ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਧੂੰਦਾ ਦੇ ਨੌਜਵਾਨ ਤਰਲੋਚਨ ਸਿੰਘ ਪੁੱਤਰ ਸਰਵਣ ਸਿੰਘ ਦੀ ਅਮਰੀਕਾ ਦੇ ਵਿੱਚ ਹਾਰਟ ਅਟੈਕ ਆਉਣ ਦੇ ਕਰਕੇ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਦੀ ਉਮਰ ਤਕਰੀਬਨ 27 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਇਹ ਨੌਜਵਾਨ ਕੁਝ ਦਿਨ ਪਹਿਲਾਂ ਹੀ ਅਮਰੀਕਾ ਪੁੱਜਾ ਸੀ। ਤਰਲੋਚਨ ਸਿੰਘ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਸਮੁੱਚਾ ਪਿੰਡ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ। ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਤਰਲੋਚਨ ਸਿੰਘ ਰਾਤ ਸਮੇਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਸੁੱਤਾ ਸੀ ਅਤੇ ਰਾਤ ਨੂੰ ਸੁੱਤੇ ਪਿਆਂ ਨੂੰ ਹੀ ਉਸ ਨੂੰ ਸਾਇਲੈਂਟ ਅਟੈਕ ਆਉਣ ਦੇ ਕਰਕੇ ਉਸ ਦੀ ਮੌਤ ਹੋ ਗਈ। ਪਰਿਵਾਰ ਦੇ ਵੱਲੋਂ ਆਪਣੇ ਨੌਜਵਾਨ ਪੁੱਤਰ ਦੀਆਂ ਅੰਤਿਮ ਰਸਮਾਂ ਕਰਨ ਦੇ ਲਈ ਸਰਕਾਰ ਦੇ ਕੋਲੋਂ ਅਮਰੀਕਾ ਦੇ ਵੀਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਨਜੀਤ ਸਿੰਘ।
ਅੱਛਾ ਜੀ, ਤੇ ਜਿਹੜਾ ਤੁਹਾਡਾ ਬ੍ਰਦਰ ਆ ਅਮਰੀਕਾ ਜਿਹਨਾਂ ਦੀ ਡੈਥ ਹੋਈ, ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਨਾਮ ਤਰਲੋਚਨ ਸਿੰਘ ਸੀ।
ਕਿੰਨੀ ਦੇਰ ਹੋ ਗਈ ਅਮਰੀਕਾ 'ਚ ਗਿਆ ਨੂੰ ਉਹਨਾਂ ਨੂੰ?
ਉਹਨਾਂ ਨੂੰ ਪੂਰੇ 27 ਦਿਨ ਹੋ ਗਏ ਸੀ।
ਤੇ ਕੀ ਗੱਲ ਬਣੀ, ਕਿੱਦਾਂ ਮੌਤ ਹੋਈ ਉਹਨਾਂ ਦੀ?
ਉਹਨਾਂ ਦੀ ਮੌਤ ਬਸ ਇੱਦਾਂ ਹੀ, ਚਾਅ ਹੀ ਬੜਾ ਸੀ, ਬਹੁਤ ਜ਼ਿਆਦਾ ਖੁਸ਼ੀ ਬਹੁਤ ਜ਼ਿਆਦਾ ਸੀ। ਜਦੋਂ ਚੰਗਾ ਭਲਾ ਰਾਤੀ ਪ੍ਰਸ਼ਾਦਾ ਪਾਣੀ ਛਕਿਆ ਵਾ ਅਤੇ ਪਹਿਲਾਂ ਘਰਦਿਆਂ ਨਾਲ ਗੱਲ ਕੀਤੀ ਆ, ਫਿਰ ਪ੍ਰਸ਼ਾਦਾ ਪਾਣੀ ਛਕਿਆ ਵਾ, ਫਿਰ ਸੌਣ ਲੱਗੇ ਦੁੱਧ ਛਕਿਆ ਵਾ ਅਤੇ ਸਮੁੰਦਰ ਛਕ ਕੇ ਅਤੇ ਸੁੱਤੇ ਆ ਅਤੇ ਸਵੇਰੇ ਫੇਰ ਕੰਮ ਮਿਲਿਆ ਸੀ, ਕੰਮ 'ਤੇ ਜਾਣਾ ਸੀ ਅਤੇ ਉਹ ਜਦੋਂ ਵੇਖਿਆ ਆਪਣੀ ਭੂਆ ਜੀ ਦੇ ਮੁੰਡੇ ਉੱਥੇ ਸੀ, ਉਹਨਾਂ ਜਦੋਂ ਸਵੇਰੇ ਜੂਸ ਬਣਾਇਆ, ਉਹਨਾਂ ਆਖਿਆ ਚੱਲ ਉਹਨੂੰ ਵੀ ਛਕਾਉਂਦੇ ਹਾਂ। ਜਦੋਂ ਅੰਦਰ ਜਾ ਕੇ ਵੇਖਿਆ ਤਾਂ ਉਹ ਬੈੱਡ 'ਤੇ ਹੀ ਸੁੱਤਾ ਪਿਆ ਸੀ, ਕਿ ਮਤਲਬ ਐਂ ਪੂਰਾ ਹੋ ਗਿਆ ਸੀ।
ਰਾਤ ਸੁੱਤੇ ਦੀ ਮੌਤ ਹੋ ਗਈ?
ਹਾਂਜੀ, ਸਾਇਲੈਂਟ ਅਟੈਕ ਹੀ ਹੋ ਗਿਆ, ਪਤਾ ਹੀ ਨਹੀਂ ਲੱਗਾ ਉਹਨਾਂ ਨੂੰ, ਕੋਈ ਮੂੰਹ 'ਚ ਝੱਗ ਨਹੀਂ, ਕੋਈ ਕੁਝ ਨਹੀਂ, ਮਤਲਬ ਖੁਸ਼ ਹੀ ਬੜਾ ਸੀ ਸਾਡਾ ਬੰਦਾ, ਮੇਰਾ ਭਰਾ ਖੁਸ਼ ਹੀ ਬਹੁਤ ਜ਼ਿਆਦਾ ਸੀ, ਖੁਸ਼ੀ ਜੀ ਖੁਸ਼ੀ ਨਹੀਂ ਸਾਂਭੀ ਗਈ ਉਹਦੇ ਕੋਲੋਂ।
ਪਰਿਵਾਰ ਨਾਲ ਕਦੋਂ ਗੱਲ ਹੋਈ ਇਹਨਾਂ ਦੀ ਲਾਸਟ?
ਜਿੱਦਾਂ ਉੱਥੇ ਰਾਤ ਹੋਈ ਆ, ਪਹਿਲਾਂ ਸਾਡੇ ਨਾਲ ਗੱਲ ਹੋਈ ਆ, ਰਾਤ ਚੰਗੀ ਭਲੀ ਸਾਡੇ ਨਾਲ ਗੱਲ ਕੀਤੀ ਉਹਨੇ ਅਤੇ ਫਿਰ ਸੌਂ ਗਿਆ ਵਾ। ਰੋਜ਼ ਫੋਨ ਲਾਉਂਦਾ ਸੀ ਘਰੇ ਅਤੇ ਸੌਂ ਗਿਆ ਵਾ ਅਤੇ ਬਾਅਦ 'ਚੋਂ ਸੁੱਤਾ ਹੀ ਰਹਿ ਗਿਆ।
ਕੀ ਪਰਿਵਾਰ ਦੀ ਮੰਗ ਕੀ ਹੁਣ?
ਸਾਡੀ ਬਸ ਇਹੀ ਮੰਗ ਆ ਕਿ ਅਸੀਂ ਆਪਣੇ ਭਰਾ ਦਾ ਅੰਤਿਮ ਸੰਸਕਾਰ 'ਤੇ ਪਹੁੰਚ ਸਕੀਏ, ਉਹਦੇ ਅੰਤਿਮ ਦਰਸ਼ਨ ਕਰ ਸਕੀਏ। ਸਾਡੇ ਪਰਿਵਾਰ ਵੱਲੋਂ ਇਹੀ ਮੰਗ ਆ ਕਿ ਸਾਨੂੰ ਭਰਾ ਦੇ ਆਖਰੀ ਦਰਸ਼ਨ ਹੋ ਜਾਣ।
ਹਾਂਜੀ, ਕੀ ਨਾਮ ਬਜ਼ੁਰਗੋ ਤੁਹਾਡਾ?
ਸਰਦਾਰ ਗੁਰਮੇਜ ਸਿੰਘ।
ਜਿਹੜੇ ਤੁਹਾਡੇ ਭਤੀਜੇ ਦੀ ਮੌਤ ਹੋਈ ਆ ਅਮਰੀਕਾ 'ਚ, ਕੀ ਨਾਂ ਸੀ ਉਹਨਾਂ ਦਾ?
ਉਹਦਾ ਨਾਮ ਸਰਦਾਰ ਤਰਲੋਚਨ ਸਿੰਘ ਸੀ।
ਕਿੱਦਾਂ ਮੌਤ ਹੁੰਦੀ ਉਹਨਾਂ ਦੀ?
ਉਹ ਇੱਕ ਮਹੀਨਾ ਹੀ ਪਹਿਲੋਂ ਇੱਥੋਂ ਮਤਲਬ ਇਟਲੀ 'ਤੇ ਗਿਆ ਸੀ ਅਤੇ ਇਟਲੀ ਤੋਂ ਅੱਗੇ ਉਹ ਅਮਰੀਕਾ 'ਚ ਪਹੁੰਚ ਗਿਆ ਅਤੇ ਮਤਲਬ ਠੀਕ ਠਾਕ ਪਹੁੰਚ ਗਿਆ ਉੱਥੇ।
ਜੀ। ਅੱਛਾ।
ਅਤੇ ਮਤਲਬ ਪੂਰਾ ਦਿਨ ਠੀਕ ਠਾਕ ਉੱਥੇ ਰਿਹਾ ਅਤੇ ਰਾਤ ਨੂੰ ਪਰਿਵਾਰ ਦੇ ਨਾਲ ਮਤਲਬ ਇੱਕ ਡੇਢ ਘੰਟਾ ਗੱਲਬਾਤ ਵੀ ਕਰਦਾ ਰਿਹਾ। ਸਾਰਾ ਕੁਛ ਠੀਕ, ਰੋਟੀ ਪਾਣੀ ਖਾ ਕੇ ਸੁੱਤਾ ਸੀ ਅਤੇ ਸਵੇਰੇ ਨਾਲ ਵਾਲੇ ਮੁੰਡੇ ਨੇ, ਜੋ ਸਾਡਾ ਮਤਲਬ ਭਣੇਵਾਂ ਸੀ, ਉਹਨੇ ਸਵੇਰੇ ਚਾਹ ਜਾਂ ਪਾਣੀ ਵਾਸਤੇ ਵੇਖਿਆ ਤਾਂ ਬੂਹਾ ਬੰਦ ਸੀ ਉਹਦਾ।
ਅਤੇ ਉਹ 10 ਕੁ ਮਿੰਟ ਬਾਹਰ ਘੁੰਮਣ ਘਾਮਣ ਗਿਆ ਵੀ ਕਿਤੇ ਲਾਗੇ ਬੰਨੇ ਗਿਆ ਹੋਊਗਾ, ਵੇਖਿਆ ਅਤੇ ਦੁਬਾਰਾ ਆ ਕੇ ਫਿਰ ਉੱਥੇ ਵੇਖਿਆ ਤਾਂ ਫਿਰ ਬੂਹਾ ਬੰਦ। ਫਿਰ ਉਹਨੇ ਟੈਲੀਫੋਨ ਕੀਤਾ ਅਤੇ ਅੰਦਰ ਮਤਲਬ ਬੈੱਡ 'ਤੇ ਉੱਦਾਂ ਹੀ ਸੁੱਤਾ ਜਿੱਦਾਂ ਅਸੀਂ, ਅਤੇ ਟੈਲੀਫੋਨ ਮਤਲਬ ਬੈੱਲ ਜਾਂਦੇ ਸੀ ਅਤੇ ਉਹ ਨਹੀਂ ਬੋਲਦਾ।
ਜੀ।
ਅਤੇ ਮੁੜ ਕੇ ਬੂਹਾ ਖੋਲ੍ਹ ਕੇ ਵੇਖਿਆ ਤਾਂ ਠੀਕ ਠਾਕ, ਜਿੱਦਾਂ ਮਤਲਬ ਗਰਮ ਸਰੀਰ ਸੀ, ਜਿੱਦਾਂ ਥੋੜ੍ਹੀ ਦੇਰ ਜਾਂ ਘੰਟਿਆਂ ਬਾਅਦ ਪਹਿਲਾਂ ਥੋੜ੍ਹਾ ਬੜਾ ਨੂੰ ਮਤਲਬ ਕੋਈ ਹੋਇਆ ਵਾ, ਨੁਕਸ ਪਿਆ ਜਾਂ ਅਟੈਕ ਹੋਇਆ ਵਾ, ਅਤੇ ਐਸੀ ਸਥਿਤੀ ਬਣੀ ਆ ਅਤੇ ਮਤਲਬ ਸੁੱਤਾ ਨਹੀਂ ਉੱਠਿਆ।
ਕੀ ਮੰਗ ਕਰਨੀ ਚਾਹੁੰਦੇ ਪਰਿਵਾਰ ਹੁਣ?
ਸਾਡੀ ਮੰਗ ਇਹੋ ਹੀ ਆ ਵੀ ਪਰਿਵਾਰ ਨੂੰ ਉਹਦੇ ਅੰਤਿਮ ਦਰਸ਼ਨ ਕਰਾਏ ਜਾਣ ਅਤੇ ਇਮੀਡੀਏਟਲੀ Punjab ਸਰਕਾਰ ਜਾਂ ਸੈਂਟਰ ਸਰਕਾਰ, ਗ੍ਰਹਿ ਮੰਤਰਾਲਿਆ ਇਹਨਾਂ ਦਾ ਪਾਸਪੋਰਟ ਘੱਲੇ ਉੱਥੋਂ ਅਤੇ ਇਹ ਮਤਲਬ ਅੰਤ ਸ਼ਰਧਾਂਜਲੀ ਦੇ ਸਕਣ ਪਰਿਵਾਰ।
ਵੀਜ਼ਾ ਮਿਲਣਾ ਚਾਹੀਦਾ ਪਰਿਵਾਰ ਨੂੰ?
ਪਰਿਵਾਰ ਨੂੰ ਤੁਰੰਤ ਵੀਜ਼ਾ ਮਿਲਣਾ ਚਾਹੀਦਾ।
SMZ news ਦੇ ਲਈ ਤਰਨ ਤਾਰਨ ਤੋਂ ਮਾਨ ਸਿੰਘ ਦੀ ਰਿਪੋਰਟ।